ਕਿਉਂ ਬੈਠੇ ਜੀ ਗਰਮੀ ਚ ਆ ਜਾਓ। ਹਾਂਜੀ। ਆ ਤਾਂ ਜਾਈਏ।
ਸਾਰਾ ਦਿਨ ਜਦ ਮਰਜ਼ੀ ਪੁੱਛ ਲਓ, ਮੇਰਾ ਸਿਰ ਨਹੀਂ ਦੁਖਣੇ ਤੇ ਹਟਦਾ, ਮੇਰਾ ਸਿਰ ਨਹੀਂ ਦੁਖਣੇ ਤੇ ਹਟਦਾ। ਹਲੇ ਹੁਣ
ਨਹੀਂ ਯਾਰ, ਤਾਂ ਝੂਠ ਥੋੜੀ ਬੋਲਦੀ ਆ।
ਤੇ ਫਿਰ ਤਾਂ ਹੀ ਤਾਂ ਹੁਣ ਬੀਪੀ ਚੈੱਕ ਕਰਵਾ ਕੇ ਤੈਨੂੰ ਦਵਾਈ ਦਵਾ ਲਿਆ ਵੀ ਲੈ ਖੜ, ਦਵਾਈ ਲੈ ਲੈ।
ਲੈਣ ਲੱਗੀ ਆ ਦਵਾਈ।
ਹਾਂ, ਦਵਾਈ ਲੈ, ਆਰਾਮ ਨਾਲ ਚੁੱਪ ਕਰਕੇ ਰੈਸਟ ਕਰ ਲੈ। ਹਾਂ, ਰੈਸਟ ਤਾਂ ਕਰਦੀ ਨਹੀਂ, ਜੇ ਰੈਸਟ ਕਰੂੰਗੀ ਤਾਂ ਹੀ ਠੀਕ ਹੋਊਗੀ ਮਾੜੀ ਮੋਟੀ ਰੈਸਟ।
ਯਾਰ ਰੈਸਟ ਹੁਣ ਅੱਜ ਮੈਂ ਕਰਨੀ ਸੀਗੀ, ਫਿਰ ਮੈਨੂੰ ਸੀ ਲਾਲਚ ਲੱਗਿਆ ਕਿ ਮੈਂ ਫਟਾਫਟ ਕੱਪੜੇ ਸੀ ਦਾਂ।
ਚੱਲ ਉਹਦਾ ਠੀਕ ਹੈ, ਕੋਈ ਨਾ ਸੀਏਗੇ, ਫਿਰ ਹੁਣ ਦਵਾਈ ਲੈ, ਹਰ ਸੋ ਜਾ ਆਰਾਮ ਕਰ, ਠੀਕ ਹੈ, ਰੈਸਟ ਕਰ ਲੈ। ਬੁਖਾਰ ਤੈਨੂੰ ਜਿਹੜਾ ਸਿਰ ਦੁਖ ਰਿਹਾ, ਉਹ ਸੱਚੀ ਨੂੰ ਦੁਖ ਰਿਹਾ ਕਿ ਕਿਸੇ ਹੋਰ ਚੀਜ਼ ਕਿ ਕੋਈ ਉਹ ਹੋ ਰਿਹਾ? ਖੋਦਾ ਤਾਂ ਨਹੀਂ ਵੱਜ ਰਿਹਾ ਕੁਛ ਅੰਦਰ? ਲੈ ਲੈ ਲੈ,
ਇੰਨੀ ਔਖੀ ਲੰਘਦੀ ਹੈ ਦਵਾਈ ਅੰਦਰ।
ਗੋਲ ਗੱਪੇ ਤਾਂ ਬਹੁਤ ਛੇਤੀ ਲੰਘ ਜਾਂਦੇ ਨੇ ਤੇਰੇ ਅੰਦਰ, ਕੜੱਪ ਦੇਣ ਅੰਦਰ ਸਿਰ।
ਯਾਰ ਮੂੰਹ 'ਚ ਛਾਲਾ ਜਿਹਾ ਹੋ ਰਿਹਾ ਇੱਕ, ਕਿਵੇਂ ਠੀਕ ਹੋਊਗਾ ਇਹ?
ਕੁਛ ਨਹੀਂ ਹੁੰਦਾ, ਦਵਾਈ ਲੈ ਯਾਰ, ਸੋ ਜਾ ਆਰਾਮ ਨਾਲ, ਆਪ ਹੀ ਹੋ ਜਾਊਗਾ ਠੀਕ ਹੈ।
ਨਹੀਂ ਯਾਰ, ਇਹਦਾ ਕੋਈ ਇਲਾਜ ਦੱਸੋ, ਕਿਆ ਖਾਵਾਂ ਮੈਂ?
ਕੁਛ ਨਹੀਂ ਹੁੰਦਾ, ਮੈਂ ਦਵਾਈ ਲਿਆ ਦਿੰਦਾ ਤੈਨੂੰ, ਓਰਾ ਸੋਰਾ ਹੁੰਦੀ ਹੈ ਇੱਕ, ਉਹ ਲਾ ਲਓ, ਉਹਦੇ ਨਾਲ ਠੀਕ ਹੋ ਜਾਂਦੀ ਹੈ।
ਯਾਰ ਮੈਂ ਸੁਣਿਆ ਗੋਲ ਗੱਪੇ ਖਾਣ ਨਾਲ ਨਾ ਛਾਲਾ ਠੀਕ ਹੋ ਜਾਂਦਾ।
ਤੇਰੇ ਮਾਰੀ ਨਾ ਚਪੇੜ ਇੱਕ ਮੂੰਹ ਪਰ ਵੱਟ ਗਏ ਤੇਰੇ, ਇਹੋ ਜਿਹੇ ਤੇਰੇ ਛਾਲੇ ਠੀਕ ਕਰੂੰਗਾ ਨਾ ਮੈਂ, ਯਾਦ ਰੱਖੂਗੀ। ਚੁੱਪਚਾਪ ਉਰੇ ਪੈ ਜਾ, ਸੁਣ ਗਿਆ?
ਖਾਣਾ ਨਹੀਂ
ਹਾਂ, ਪੈਣਾ ਨਹੀਂ, ਉਰੇ ਪੈ, ਮੈਂ ਮਾੜਾ ਜਿਹਾ ਬਾਜ਼ਾਰ ਜਾ ਕੇ ਆਵਾਂ, ਕੋਈ ਸਬਜ਼ੀ ਸੁਬਜ਼ੀ, ਕੋਈ ਕੰਮ ਕਾਰ ਕੋਈ ਹੋਰ ਦੇਖ ਆਈਏ, ਕਰ ਆਈਏ। ਚੰਗਾ? ਹਾਂ।
ਯਾਰ, ਮੈਂ ਗੋਲ ਗੱਪੇ ਖਾਣੇ ਨੇ, ਮੇਰਾ ਛਾਲਾ ਠੀਕ ਹੋ ਜਾਊਗਾ।
ਅੱਛਾ, ਤੇਰਾ ਸਿਰ ਨਹੀਂ ਦੁਖ ਰਿਹਾ, ਤੈਨੂੰ ਘੇਸੂ ਮੱਚ ਰਿਹਾ ਗੋਲ ਗੱਪੇ ਖਾਣੇ ਦਾ। ਮੈਨੂੰ ਹੁਣ ਪਤਾ ਲੱਗਾ ਵੀ ਅੱਛੇ ਆ, ਤੈਨੂੰ ਇਹ ਬਿਮਾਰੀ ਹੈ। ਹੈਂ, ਇਹ ਬਿਮਾਰੀ ਹੈ। ਬਸ ਫਿਰ ਘਰਾਂ ਬੈਠ, ਕੋਈ ਨਾ, ਗੋਲ ਗੱਪੇ ਦਾ ਪਾਣੀ ਲਿਆ ਦਿੰਦਾ ਤੈਨੂੰ, ਵੀਹ ਕੁ ਰੁਪਏ ਦਾ, ਉਹ ਪਾਣੀ ਪੀਗਾ ਤਾਂ ਆਰਾਮ ਨਾਲ ਠੀਕ ਹੋ ਜਾਏਗੀ। ਠੀਕ ਹੈ, ਚਲ ਠੀਕ ਹੈ ਫਿਰ।
ਯਾਰ ਸਿਰ ਉਰੇ ਤੋਂ ਬਹੁਤ ਦੁਖ ਰਿਹਾ ਮੇਰਾ।
ਫਿਰ ਪੈ ਜਾ, ਆਰਾਮ ਕਰ ਲੈ, ਪੈ ਜਾ। ਆਹ ਫੜ ਸਰਾਣਾ, ਲੈ ਇਹ ਆ ਚੱਕ ਸਰਾਣਾ, ਚੱਲ ਪੈ ਜਾ ਉਰੇ ਆਰਾਮ ਨਾਲ, ਸੋ ਜਾ। ਹਾਂ ਚੱਲ ਸੋ, ਔਰ ਮੈਂ ਮਾੜਾ ਜਿਹਾ ਕੰਮ ਜਾਇਆ ਵਾਂ, ਠੀਕ ਹੈ? ਓਕੇ, ਏਸੀ ਬੰਦ ਕਰਦਾ, ਮੇਰਾ ਸਿਰ ਦੁਖ ਰਿਹਾ ਜੀ। ਹੈਂ, ਬੋਲਦੀ ਨਹੀਂ?
ਨਹੀਂ।
ਹਾਂ ਚੱਲ ਕੋਈ ਨਾ, ਤੂੰ ਆਰਾਮ ਕਰ। ਕੌਫੀ ਤਾਂ ਨਹੀਂ ਪੀਣੀ? ਚਲ ਠੀਕ ਹੈ, ਚੰਗਾ ਫਿਰ ਮੈਂ ਜਾ ਆਵਾਂ ਮਾੜਾ ਜਿਹਾ। ਖਾਣ ਚੱਲਿਆ ਮੈਂ, ਗੋਲ ਗੱਪੇ ਖਾਣ ਚੱਲਿਆ।
ਹਾਂ ਯਾਰ, ਹਾਏ ਸਿਰ ਵੀ ਦੁਖ ਰਿਹਾ, ਲੈ ਦੋ।
ਇਹ ਕਿੱਡੀ ਪਖੰਡਣ ਜਨਾਨੀ ਓਏ।
ਉਹ ਕਿੱਡੀ ਪਖੰਡਣ ਹੈ।
ਹਾਏ ਲੈ ਜੋ, ਸਿਰ ਵੀ ਦੁਖ ਰਿਹਾ ਹੁਣ ਤਾਂ।
ਮੈਂ ਤਾਂ ਹੁਣ ਦੇਖ ਅਹ ਮੇਰੀ ਡਾਈਟਿੰਗ ਹੈ, ਡਾਈਟਿੰਗ ਡੂਟਿੰਗ ਅੱਜ ਮੈਂ ਸਭ ਛੱਡ ਦੂੰਗਾ ਅੱਜ ਕੇ ਦਿਨ ਵਾਸਤੇ। ਸਪਰਿੰਗ ਰੋਲ, ਗੋਲ ਗੱਪੇ, ਬਰਗਰ ਸਾਰਾ ਕੁਝ ਖਾ ਕੇ ਆਉਂਗਾ।
ਮੈਂ ਵੀ ਖਾਣੇ ਨੇ।
ਨਹੀਂ, ਤੈਂ ਨਹੀਂ ਖਾਣਾ, ਤੇਰਾ ਬੀਪੀ ਪਹਿਲਾਂ ਹੀ ਘਟਿਆ ਵਾ। ਤੂੰ ਆਰਾਮ ਨਾਲ ਪੈ, ਤੇਰਾ ਸਿਰ ਮਾ ਦਰਦ ਹੋ ਰਿਹਾ, ਪੈ ਜਾ। ਚੱਲ ਪੈ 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 ਪੈ।
ਨਹੀਂ।
ਤੈਨੂੰ ਗੋਲ ਗੱਪਿਆਂ ਦਾ ਪਾਣੀ ਲਿਆ ਦਾਂਗਾ, ਜੇ ਤੇਰੇ ਮੂੰਹ ਮਾ ਛਾਲੇ ਜੇ ਹੋ ਰਹੇ ਨਾ, ਉਹ ਗੱਲ ਠੀਕ ਹੋ ਜਾਏਗਾ। ਠੀਕ ਹੈ, ਚੱਲ ਠੀਕ ਹੈ, ਪੈ ਜਾ, ਪੈ ਜਾ, ਸੋ ਜਾ। ਚੱਲ ਮੈਂ ਜਾ ਰਿਹਾ ਮਾੜਾ ਜਿਹਾ।
ਜਾਣਾ ਪਲੀਜ਼, ਜਾਣਾ ਮੈਂ ਵੀ।
ਹੈਂ, ਤੇਰੇ ਕੇਸੂ ਮਾ ਜਰਾ ਕਿਤੇ ਰੱਜਦੇ ਨਹੀਂ ਰਹੀ। ਰੋਜ਼ ਉਦਣ ਹਲੇ ਰੋਜ਼ ਤੈਨੂੰ ਗੋਲ ਗੱਪੇ ਮਿਲ ਰਹੇ ਰੋਜ਼, ਤੂੰ ਗੋਲ ਗੱਪਿਆਂ ਪਰ ਨਾ ਹੋ ਜੀ।
ਰਾਤ ਨਹੀਂ ਖਾਈ।
ਹਰ ਰਾਤ ਨਹੀਂ ਬਸ ਮਿਲੇ ਪਰਸੋਂ।
ਤਾਂ ਹੀ ਬੀਪੀ ਘਟ ਗਿਆ।
ਅੱਛਾ, ਹਮ ਮਤਲਬ ਤੂੰ ਗੋਲ ਗੱਪਿਆਂ ਪਰ ਹੋਏ ਕਰੇ, ਜਿੱਦਣ ਤੈਨੂੰ ਗੋਲ ਗੱਪੇ ਨਾ ਮਿਲੇ ਉਦੋਂ ਤੇਰਾ ਬੀਪੀ ਘਟ ਜੇ ਕਰੇਗਾ, ਹਨਾ? ਤੂੰ ਗੋ ਗੋਲ ਗੱਪੇ
ਮੈਨੂੰ ਨਹੀਂ ਪਤਾ ਬੀਪੀ ਕਿਉਂ ਘਟਿਆ, ਕੱਲ ਦਾ ਘਟਿਆ।
ਨਾ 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 ਨਾ, ਇਹ ਗੋਲ ਹਾਂ ਕੱਲ ਕੱਲ ਗੋਲ ਗੱਪੇ, ਕਿਉਂਕਿ ਪਰਸੋਂ ਗੋਲ ਗੱਪੇ ਮਿਲੇ ਤਾਂ ਠੀਕ ਤੀ, ਅੱਜ ਤੈਨੂੰ ਕੱਲ ਤੈਨੂੰ ਗੋਲ ਗੱਪੇ ਨਹੀਂ ਮਿਲੇ, ਰਾਤ ਤੈਨੂੰ ਤੇਰਾ ਸਿਰ ਦੁਖਣ ਲੱਗ ਗਿਆ।
ਰਾਤ ਵੀ ਦਰਦ ਹੋ ਰਿਹਾ ਸੀ ਥੋੜਾ ਜਿਹਾ। ਦਿਨੇ ਵੀ ਦੁਖਦਾ ਸੀ ਕੱਲ।
ਅੱਛਾ, ਅੱਜ ਫਿਰ ਹੁਣ ਤਾਂ ਤੈਨੂੰ ਜਮੀ ਐ ਹੋ ਗਿਆ ਹੋਣਾ, ਹੁਣ ਤੂੰ ਡਾਕਟਰ ਵਗੇ।
ਹੁਣ ਤਾਂ ਚੱਕਰ ਬਹੁਤ ਆ ਰਹੇ ਨੇ, ਤੁਹਾਡੇ ਸਾਹਮਣੇ ਚੈੱਕ ਕਰਾਇਆ ਨਾ ਮੈਂ ਡਾਕਟਰ ਤੋਂ।
ਹਾਂ, ਉਹ ਤਾਂ ਠੀਕ ਹੈ, ਮੈਨੂੰ ਪਤਾ ਬੀਪੀ ਘਟਿਆ ਕਿਉਂ ਹੈ, ਉਸਕਾ ਬਿਮਾਰੀ ਕੀ ਹੈ ਵਿਚਲੀ ਤਾਂ ਹੁਣ ਪਤਾ ਲੱਗੀ ਹੈ ਵੀ ਗੋਲ ਗੱਪੇ ਹੈ ਉਸਕੀ ਬਿਮਾਰੀ।
ਕੀ? ਨਾ,
ਹਾਂ ਹਾਂ, ਸੱਚੀ ਬਾਤ ਹੈ।
ਉਹੀ ਘਟ ਗਿਆ।
ਚੱਲ ਫਿਰ ਤੂੰ ਘਰਾਂ ਪੈ ਫਿਰ, ਤੈਂ ਕੀ ਕਰਨਾ?
ਨਹੀਂ, ਲੈ ਜਾਓ। ਦੇਖੀ, ਤੁਸੀਂ ਖਾਣ ਤਾਂ ਚੱਲੇ ਹੋ, ਤੇਲ ਤਾਂ ਫੂਕੋਗੇ ਨਾਲ, ਮੈਨੂੰ ਵੀ ਲੈ ਜਾਓ।
ਖਾਣਾ ਮੈਂ ਆ, ਤੈਂ ਕੁਛ ਖਾਣਾ ਨਹੀਂ। ਤੇਰਾ ਕੀ ਕੰਮ ਹੈ, ਦੱਸ ਮੈਨੂੰ?
ਨਹੀਂ, ਖਾਊਂਗੀ ਮੈਂ ਥੋੜਾ।
ਹੈ, ਮੂੰਹ ਖਾਈ ਇੱਧਰ
ਖਾਊਂਗੀ।
ਕੇਸੂ ਪੂਰਾ ਵੱਜ ਰਿਹਾ ਹੈ ਨਾ। ਇਹ ਤਾਂ ਬਾਈ ਗਲਤ ਬਾਤ ਹੈ, ਗੋਲ ਗੱਪੇ ਨਹੀਂ ਮਿਲਦੇ ਤੂੰ ਬੀਪੀ ਘਟਾ ਕੇ ਪੈ ਜਾ।
ਲੈ ਜਾਓ ਘਟਾ ਕੇ ਨੂੰ ਮੈਂ ਮੈंने ਮਸ਼ੀਨ ਲਾਈ ਹੋਈ ਹੈ ਕੋਈ?
ਫਿਰ ਪੈ ਜਾ, ਫਿਰ ਆਰਾਮ ਕਰ ਲੈ ਕਰ। ਹੁਣ ਦਵਾਈ ਤੈਨੂੰ ਦਵਾ ਕੇ ਲਿਆਇਆ, ਤੇਰਾ ਬੀਪੀ ਚੈੱਕ ਕਰਾ ਦੇਖ ਦਵਾਈ। ਹੁਣ ਤੂੰ ਦਵਾਈ ਲੈ, ਆਰਾਮ ਕਰ, ਸੋ ਜਾ, ਆਪਣਾ ਰੈਸਟ ਕਰ। ਹਾਂ, ਸੋ ਜਾ, ਚੱਲ ਪਿੱਛੇ ਨੂੰ ਚੱਲ, ਸੋ ਜਾ, ਪੈ ਜਾ ਆਰਾਮ। ਸੋ ਜਾ, ਸੋ ਜਾ, ਚੱਲ ਚੰਗਾ, ਪੈ ਜਾ ਆਰਾਮ ਨਾਲ। ਮੈਂ ਏਸੀ ਕਰ ਦੇਣਾ ਬੰਦ, ਤੇਰਾ ਸਿਰ ਦੁਖ ਰਿਹਾ ਨਾ, ਠੀਕ ਹੋ ਜਾਏਂਗੇ। ਚੱਲ ਚੰਗਾ, ਮੈਂ ਆਇਆ ਮਾੜਾ ਜਿਹਾ ਜਾ ਕੇ ਹੈ ਗੋਲ।
ਨਹੀਂ।
ਹਾਂ, ਆਇਆ ਮੈਂ, ਚੰਗਾ।
ਹਮ, ਲੈ ਜਾਓ ਦੇਖੀ।
ਯਾਰ ਮੈਨੂੰ ਐ ਦੱਸੋ ਬੱਬਿਓ, ਇਹਨੂੰ ਗੋਲ ਗੱਪੇ ਚਾਹੀਦੇ ਰੋਜ਼ ਐ। ਪਰਸੋਂ ਦਿਨ ਡੈਡੀ ਲੈ ਕੇ ਆਏ ਨੇ, ਜੇ ਮੈਂ ਜਾਂਦਾ ਚੱਲ ਮੈਂ ਲਿਆ ਦਿੰਦਾ ਉਹਨਾਂ, ਡੈਡੀ ਲੈ ਆਏ ਤੇ ਉਦਣ ਖਾ ਲਏ। ਕੱਲ੍ਹ ਇਹਨੂੰ ਵੀ ਲਿਆਂਦੇ ਨਹੀਂ ਕਿਸੇ ਨੇ। ਕੱਲ੍ਹ ਮੈਂ ਵਰਕਆਊਟ ਕਰਨ ਚੱਲਿਆ ਗਿਆ, ਡੈਡੀ ਵੀ ਬਾਜ਼ਾਰ ਚੱਲ ਗਏ, ਭੁੱਲ ਗਏ। ਤੇ ਅੱਜ ਇਹ ਕੱਲ੍ਹ ਕੱਲ੍ਹ ਦਾ ਬੀਪੀ ਘਟਿਆ ਹੋਇਆ, ਕੱਲ੍ਹ ਦਾ ਸਿਰ ਦੁਖ ਰਿਹਾ ਤੇ ਹੁਣ ਇਹ ਮੂੰਹ ਬਣਾ ਕੇ ਬੈਠੀ ਹੈ ਕਿ ਹੁਣ ਮੈਂ ਹੁਣੀ ਮੈਂ ਹਲੇ ਦਸ ਮਿੰਟ ਵੀ ਨਹੀਂ ਹੋਏ ਘਰੇ ਆਇਆ ਨੂੰ ਤੇ ਆਂਦੇ ਮੈਂ ਇਹਨੂੰ ਦਵਾਈ ਦਵਾ ਕੇ ਲਿਆਇਆ। ਬਾਬੇ, ਉਹਦੇ ਦਵਾਈ ਪਈ ਆ, ਬੀਪੀ ਚੈੱਕ ਕਰਾਇਆ। ਚਲੋ ਬੀਪੀ ਤਾਂ ਘੱਟ ਸੀ। ਮੈਨੂੰ ਕਹਿੰਦੀ ਮੈਂ ਅੱਜ ਕਹਿੰਦੀ ਮੇਰਾ ਮੂੰਹ ਦਾ ਟੇਸਟ ਵੀ ਉਰਦਾ ਉਹਦਾ। ਮੈਂ ਕਿਹਾ ਕੀ ਗੱਲ, ਵੈਸੇ ਹੀ ਆ। ਤੇ ਅਸਲੀ ਬਿਮਾਰੀ ਤਾਂ ਹੁਣ ਮੈਨੂੰ ਪਤਾ ਲੱਗੀ ਆ ਵੀ ਬੀਪੀ ਕਿਉਂ ਘਟਾਈ ਬੈਠੀ ਆ। ਬੀਪੀ ਭਾਈ ਤਾਂ ਘਟਿਆ ਵੀ ਗੋਲ ਗੱਪੇ ਨਹੀਂ ਮਿਲ ਰਹੇ, ਹਨਾ? ਚੱਲ ਉੱਠ ਖੜੀ ਹੋ, ਤੇਰਾ ਬੀਪੀ ਸੈੱਟ ਕਰਾਵਾਂ। ਚੱਲ ਤੇਰੇ ਗੋਲ ਗੱਪਿਆਂ ਨਾਲ ਬੀਪੀ ਸੈੱਟ ਹੋਏਗਾ, ਮੈਨੂੰ ਪਤਾ ਤੇਰੀ ਬਿਮਾਰੀ ਦਾ। ਖੜੀ ਹੋ।
ਹੁਣ ਦੇਖੀ ਤੇਰਾ ਛਾਲਾਂ ਮਾਰ ਮਾਰ ਭੱਜੂਗੀ, ਦੇਖੀ। ਤਿਆਰ ਹੈ ਨਾ ਹੁਣ? ਦੱਸ ਮੈਨੂੰ ਕਿਆ ਬੋਲ ਰਹੀ ਸੀ, ਇੱਧਰ ਗੱਲ ਕਰ।
ਹੂੰ।
ਮੈਂ ਟੀ-ਸ਼ਰਟ ਤਾਂ ਬਦਲ ਲਈ ਬਾਈ। ਇਹ ਇਹ ਮੈਨੂੰ ਪਤਾ ਕੀ ਕਹਿੰਦੀ? ਕਹਿੰਦੀ ਗੋਲ ਗੱਪੇ ਤਾਂ ਖਵਾਉਂਗੀ, ਮੈਨੂੰ ਨਾਲ ਇੱਕ ਚੀਜ਼ ਹੋਰ ਖਵਾਇਆ। ਮੈਂ ਕਿਹਾ ਕੀ? ਕਹਿੰਦੀ ਉਹ ਖਵਾ ਦਿਓ। ਮੈਂ ਕਿਹਾ ਚਾਂਪ ਚੂੰਪ ਖਾਣੀ ਹੈ? ਕਹਿੰਦੀ ਨਾ, ਸਪਰਿੰਗ ਰੋਲ ਖਾਣੇ। ਕਹਿੰਦੀ ਚਾਂਪ 'ਚ ਤਾਂ ਮੈਦਾ ਜਿਹਾ ਬਹੁਤਾ ਹੁੰਦਾ। ਇਹਨੂੰ ਯਾ ਬਾਬੇ, ਇਹਦਾ ਘਟਿਆ ਹੈ ਬੀਬੀ। ਇਹ ਝੂਠ ਇੰਨਾ ਬੋਲਦੀ ਹੈ ਨਾ, ਇੰਨਾ ਝੂਠੀ ਹੈ ਇਹ। ਹੁਣ ਦੇਖ, ਮੈਂ ਨਾ ਉਦੋਂ ਕੈਮਰਾ ਔਨ ਕਰਨਾ ਭੁੱਲ ਗਿਆ ਬਾਬੇ, ਸੱਚੀ ਕਹਿ ਰਿਹਾ, ਕੈਮਰਾ ਔਨ ਕਰਨਾ ਭੁੱਲ ਗਿਆ। ਇਹ ਤੁਹਾਨੂੰ ਦਿਖਾ ਦੇਣਾ ਸੀ ਵੀ, ਤੁਹਾਨੂੰ ਦਿਖਾਣਾ ਸੀਗਾ ਕੀ ਕਰਦੀ ਹੈ, ਕੀ ਨਹੀਂ ਕਰਦੀ। ਹੁਣ ਦੇਖੀ ਬੀਬੀ ਸੈੱਟ ਹੁੰਦਾ, ਹੁਣ ਆ ਕੇ ਛਾਲਾਂ ਲੱਗੇ ਕਿਸ ਤਰ੍ਹਾਂ ਮਾਰਨੀ ਹੈ ਇਹਨੇ, ਭੱਜੀ ਆਊਗੀ ਇਹ। ਚੱਲ ਉੱਠ ਖੜੀ ਹੈ, ਚੱਲ ਚੱਲ ਲਾ ਲੈ।
ਚਸ਼ਮਾ ਲਾ ਲਾਂ, ਬੁੜੀ ਹੋ ਗਈ ਨਾ, ਉਮਰ ਹੋ ਗਈ, ਦਿਖਦਾ ਵੀ ਨਹੀਂ ਹੈ, ਉਹ ਠੇਡਾ ਖਾ ਕੇ ਗਿਰ ਜਾਣੀ ਕਿਤੇ।
ਹਾਂ ਅੱਛਾ, ਹਾਂ ਹਾਂ, ਚਸ਼ਮਾ ਲਾ ਲੈ। ਗੋਲ ਗੱਪਾ ਗੋਲ ਗੱਪਾ ਗੋਲ ਗੱਪੇ ਨਾ ਦੇ ਗਿਆ ਤੈਨੂੰ। ਠੀਕ ਆ ਬਾਬੇ, ਉਹ ਚੱਲਦੇ ਆ ਬਾਜ਼ਾਰ ਤੇ ਮਿਲਦੇ ਆ, ਦੇਖੀਏ ਫਿਰ ਗੋਲ ਗੱਪੇ ਕਿੱਥੇ ਖਾਣੇ ਆ। ਜਾਓ। ਠੀਕ ਆ ਹੁਣ
ਥੋੜਾ ਥੋੜਾ ਜਿਹਾ ਫਰੈਸ਼ ਦੀ ਹਵਾ ਮਿਲ ਰਹੀ ਹੈ, ਫਰਕ ਹੈ ਥੋੜਾ ਜਿਹਾ।
ਗੋਲ ਗੱਪਿਆਂ ਕਾ ਜਦ ਜਾਊਗਾ ਨਾ ਪਿਉਰੀਫਾਈ ਵਾਟਰ ਅੰਦਰ ਜਦ ਹੋਏਗੀ ਠੀਕ, ਤੂੰ ਐ ਨਹੀਂ ਠੀਕ ਹੁੰਦੀ। ਤਾਂ ਬਾਬੇ ਆਪਾਂ ਚੱਲੇ ਆ ਬਾਜ਼ਾਰ ਹੁਣ। ਇਹਨੂੰ ਇਹਨੂੰ ਠੀਕ ਕਰਾਂ, ਇਹਦਾ ਬੀਬੀ ਬਾਬੇ ਗੋਲ ਗੱਪੇ ਨਾਲ ਹੀ ਸੈੱਟ ਹੋਣਾ ਕਿ ਨਹੀਂ ਮਨਮੀਤ?
ਹਾਂਜੀ, ਜਿੰਮ ਲੱਗਣਾ ਬਾਲਾਂ ਦਾ।
ਹੋਰ ਹੋਰ ਜਿੰਮ ਲੱਗਣਾ ਤੇ ਗੋਲ ਗੱਪੇ ਖਾ ਤੂੰ, ਨਜ਼ਾਰੇ ਲੈ। ਬਾਬੇ ਪਹਿਲਾਂ ਆ ਗਏ ਸਪਰਿੰਗ ਰੋਲ ਖਾਣ। ਹੁਣ ਹੋ ਜੂ ਠੀਕ ਸਿਰ? ਹੈਲੋ, ਇੱਧਰ ਦੇਖ, ਬੀਪੀ ਹੋ ਜੂ ਠੀਕ ਹੁਣ? ਪਹਿਲਾਂ ਬਾਬੇ ਉਹ ਖਾਣ ਲੱਗੇ ਆ ਸਪਰਿੰਗ ਰੋਲ। ਕਹਿੰਦੀ ਪਹਿਲਾਂ ਸਪਰਿੰਗ ਰੋਲ ਫਿਰ ਗੋਲ ਗੱਪੇ, ਕਿਉਂਕਿ ਇਹਨਾਂ ਦੇ ਬਾਬੇ ਫੇਮਸ ਨੇ ਚਾਈਨਾ ਟਾਊਨ ਵਾਲਿਆਂ ਦੇ, ਹੈਲੋ ਫੂਡ ਦੇ ਬਿਲਕੁਲ ਸਾਹਮਣੇ। ਇਹਦੇ ਹੀ ਖਾਂਦੀ ਹੈ ਇਹ ਜ਼ਿਆਦਾ ਫੇਮਸ ਹੈ ਨਾ। ਮਨ ਠੀਕ ਹੋਣਾ ਚਾਹੀਦਾ ਸਿਰ ਹੁਣ ਤੇਰਾ। ਹੁਣ ਖਾ ਸਪਰਿੰਗ ਰੋਲ ਹਰ, ਹੁਣ ਤੇਰਾ ਬੀਪੀ ਨਹੀਂ ਘਟਣਾ ਚਾਹੀਦਾ, ਠੀਕ ਹੈ? ਇਸ ਤੋਂ ਬਾਅਦ ਤੈਨੂੰ ਖਿਲਾਉਂਗਾ ਗੋਲ ਗੱਪੇ।
ਗਰਮ ਬਹੁਤ ਨੇ।
ਗਰਮ ਉਹਦਾ ਮੂੰਹ ਨਾ ਸਾੜਦੀ ਕਿਤੇ ਹੋਰ, ਜਿਹੜੇ ਛਾਲੇ ਉਹ ਕੰਮ ਖਰਾਬ ਕਰ ਲੈ। ਵਾਈਟ ਸੌਸ ਤਾਂ ਨੀ ਲੈਣੀ ਮਿਊਨੀਜ਼ ਜੀ?
ਲੈਣੀ ਆ।
ਠੀਕ ਹੈ, ਲੈ ਚੱਕ ਖੜ ਦਹੀਂ ਵਾਲੇ ਗੋਲ ਗੱਪੇ। ਹੁਣ ਤੇਰਾ ਬੀਪੀ ਬੂਪੀ ਨਾ ਐਨ ਓਕੇ ਹੋਣਾ ਚਾਹੀਦਾ ਸੈੱਟ। ਭੱਜੀ ਫਿਰ ਹੁਣ ਆ ਗਏ ਨਾ ਗੋਲ ਗੱਪੇ, ਸ਼ੇਰ ਨਹੀਂ ਬਣ ਜਾ ਹੁਣ, ਠੀਕ ਹੈ? ਹੁਣ ਤੇਰਾ ਬੀਪੀ ਬੂਪੀ ਕਿਤੇ ਹੀ ਜਾਣਾ ਚਾਹੀਦਾ, ਦੇਖਣਾ ਨਹੀਂ ਚਾਹੀਦਾ ਵੀ ਤੂੰ ਬਿਮਾਰ ਹੈ। ਸੁਣ ਗਿਆ ਨਾ? ਹਾਂ, ਹੁਣ ਬੀਪੀ ਤੇਰਾ ਠੀਕ ਹੋ ਜਾਣਾ, ਦੇਖੀ ਦੋ ਮਿੰਟ ਚ। ਇਸਕੇ ਵਿੱਚ ਕਿਆ ਲਈ ਲਿਫਾਫੇ ਮਾ?
ਕੁਛ ਵੀ ਨਹੀਂ, ਦਵਾਈ ਹੈ।
ਦਿਖਾ। ਦਵਾਈ ਨਹੀਂ ਹੈ, ਇੱਧਰ ਮੂੰਹ ਕਰ, ਸੁਣਦਾ ਨਹੀਂ ਫਿਰ।
ਦਵਾਈ ਹੈ।
ਦਿਖਾ।
ਇੱਕ ਮਿੰਟ ਰੁਕ ਜਾ, ਦਿਖਾਉਂਦੀ ਹਾਂ।
ਚੱਲ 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 ਚੱਲ, ਅੰਦਰ ਚੱਲ, ਦਿਖਾ। ਲਿਫਾਫਾ ਖੋਲ, ਲਿਫਾਫਾ ਖੋਲ, ਆਪਣੇ ਹੱਥ ਦਾ ਲਿਫਾਫਾ ਖੋਲ।
ਖੋਲੂੰਗੀ ਤੂੰ ਖੋਲ।
ਦਵਾਈ ਹੈ।
ਖੋਲ ਖੋਲ, ਦੇਖਾਂ ਦਵਾਈ। ਚੱਲ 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 ਚੱਲ, ਦੰਦ ਨਾ ਕੱਢ ਮੇਰੇ ਸਾਹਮਣੇ। ਲੈ ਬਾਬੇ ਦੇਖੋ ਦਵਾਈ, ਆ ਤੀਸਰੀ ਦਵਾਈ ਹੈ। ਪਹਿਲੀ ਦਵਾਈ ਸਪਰਿੰਗ ਰੋਲ, ਦੂਸਰੀ ਦਵਾਈ ਗੋਲ ਗੱਪੇ, ਤੀਸਰੀ ਦਵਾਈ ਜਲੇਬੀ। ਜੇ ਹੁਣ ਤੇਰਾ ਰਾਤ ਨੂੰ ਸਿਰ ਦੁਖਿਆ, ਤੇਰਾ ਬੀਪੀ ਘਟ ਗਿਆ, ਤੇਰੇ ਦੇਉ ਇਹੋ ਜਿਹੀਆਂ ਚਪੇੜਾਂ ਚਪੇੜਾਂ ਮਾਰਾਂਗਾ ਨਾ ਤੇਰੇ। ਚੱਲ ਇਹ ਰੋਟੀ ਰੋਟੀ ਬਣਾ ਦੇ, ਦੁੱਧ ਦੱਧ ਜਿਹੜਾ ਗਰਮ ਕਰਨ ਵਾਲਾ ਕਰ ਲਿਓ ਤੇ ਮਿਲਦੇ ਆ ਫਿਰ।
ਬਣਾ ਲੂੰਗੀ।
ਅੱਜ ਦਸ ਸਬਜ਼ੀ ਕੀ ਬਣਾਈ ਹੈ ਨਾਲੇ?
ਦਾਲ।
ਦਾਲ ਕਿਹੜੀ ਦਾਲ? ਕਾਲੀ, ਪੀਲੀ, ਭੂਰੀ?
Brown, white, black, green, yellow ਸਾਰੀ।
ਚਲ ਠੀਕ ਆ, ਬੁਲਾ ਲੈ, ਮੈਂ ਤੇ ਕੱਪੜੇ ਚੇਂਜ ਕਰ ਲਾਂ ਤੇ ਮਿਲਦੇ ਬਾਬੇ। ਬਾਕੀ ਹੁਣ ਇਹ ਠੀਕ ਆ, ਹੁਣ ਬੀਪੀ ਵੀ ਸੈੱਟ ਹੈ ਤੇ ਸਿਰ ਦਰਦ ਵੀ ਠੀਕ ਹੋ ਗਿਆ। ਬਣ ਗਈ ਬਾਈ ਰੋਟੀ ਕਿ ਨਹੀਂ ਓਏ ਮੁੰਡਿਆ?
ਦੁੱਧ ਗਰਮ ਰੱਖਿਆ ਵੀ ਲੱਗੀ ਆ ਬਣਾਉਣ।
ਹੁਣ ਫਿਰ ਦੁੱਧ ਗਰਮ ਕਰਿਆ। ਚਲੋ ਠੀਕ ਆ, ਠੀਕ ਆ। ਅੱਛਾ ਮੇਰੀ ਗੱਲ ਸੁਣੋ, ਆਹ ਜਿਹੜੀ ਜਲੇਬੀ ਆ ਨਾ, ਦੁੱਧ 'ਚ ਪਾ ਕੇ ਖਾਵਾਂਗੇ, ਠੀਕ ਆ? ਹੁਣ ਕਿਵੇਂ ਆ ਸਿਰ ਦਰਦ ਤੇਰਾ, ਬੁਖਾਰ ਬਖੂਰ, ਬੀਪੀ
ਫਰਕ ਹੈ ਪਹਿਲਾਂ ਨਾਲੋਂ, ਫਰਕ ਹੈ,
ਹੈ? ਢਿੱਲੀ ਨਾ ਬੋਲਣਾ ਯਾਰ, ਐ ਗੜ ਗੜਕ ਕੇ ਬੋਲ।
ਫਰਕ ਹੈ।
ਹਾਂ ਹਾਂ ਬੋਲ। ਧੋਂਦੀ ਨੂੰ ਬੜਾ ਯਾਦ ਆਉਂਦੀ ਨੀ ਬੇਬੇ। ਆਂਦੀ ਕਿ ਨਹੀਂ ਬੇਬੇ ਕੀ ਯਾਦ ਆਂਦੀ ਨਹੀਂ ਹੈ?
ਆਵਾ। ਆਵਾ।
ਆਵਾ ਕਿੰਨੀ ਕਾ ਵਾ
ਬਹੁਤ ਜ਼ਿਆਦਾ।
ਬੇਬੇ ਵਜਾਣਾ
ਜਾਣਾ।
ਕਦ?
ਕੱਲ੍ਹ ਨੂੰ ਲੈ ਜਾ।
ਹਲੇ ਹੁਣ ਤਾਂ ਜਾ ਕੇ ਆਈ ਐ, ਥੋੜੇ ਦਿਨ ਵੀ ਨਹੀਂ ਹੋਏ। ਇਹ ਵੀ ਫੇਰ ਉੱਧਰ ਗਈ,
ਉੱਧਰ ਗਈ ਮੈਂ।
ਉੱਧਰ ਗਈ। ਚੱਲ ਕੋਈ ਨਾ, ਤੇਰੇ ਮੈਂ ਤਾਰ ਦੇਂਗੇ ਤੇਰਾ ਫੇਰ। ਲਓ ਬਾਬੇ ਦੁੱਧ ਗਰਮ ਹੋ ਰਿਹਾ ਤੇ ਇਸ ਤੋਂ ਬਾਅਦ ਫਿਰ ਬਣਾਉਂਦੇ ਰੋਟੀ। ਬਾਕੀ ਹਲੇ ਹੁਣ ਤਾਂ ਭੁੱਖ ਜੀ ਹੈ ਨਹੀਂ ਹੈ ਨਾ, ਉਹ ਖਾ ਲਿਆ ਯਾਰ। ਅੱਜ ਬਾਬੇ ਮੈਂ ਆਪਣੀ ਡਾਈਟ ਨਾਲ ਚੀਟ ਕਰ ਚੁੱਕਿਆ। ਸਪਰਿੰਗ ਰੋਲ ਖਾ ਲਏ, ਗੋ ਮੋਮੋਸ ਖਾ, ਮੋਮੋਸ ਨਹੀਂ, ਗੋਲ ਗੱਪੇ ਖਾ ਲਏ, ਹੁਣ ਦੁੱਧ ਨਾਲ ਜਲੇਬੀਆਂ ਖਾ ਲਈ, ਰੋਟੀ ਖਾ। ਤੜਕੇ ਵਰਕਆਊਟ ਤੇ ਜਾਣਾ ਬਾਬੇ ਮੈਂ ਤੜਕੇ। ਮੇਰੇ ਨਾਲ ਮੀਤ ਵੀ ਚੱਲੂਗੀ, ਚੱਲੇਗੀ? ਬਸ ਠੀਕ ਆ।
ਬਸ ਮੇਰਾ ਸਿਰ ਸਹੀ ਹੋ ਜਾਣਾ ਸਵੇਰੇ, ਜਿਵੇਂ ਅੱਜ ਦੁਖਦਾ ਸੀ ਉਵੇਂ।
ਫਿਰ ਰਹਿਣ ਦੇ, ਨਹੀਂ ਸਿਰ ਦਰਦ ਠੀਕ ਹੋਇਆ ਫਿਰ ਪੈ ਜਾ ਫਿਰ।
ਨਹੀਂ, ਉਹ ਕਹਿ ਰਹੀ ਹਾਂ, ਸਵੇਰੇ ਕਹਿ ਰਹੀ ਹਾਂ, ਠੀਕ ਹੋ ਜਾਏ।
ਹੈ ਕਿਆ ਹੋ ਗਿਆ? ਜ਼ਿਆਦਾ ਨਹੀਂ, ਸਿਰਫ ਦੋ ਰੋਟੀਆਂ ਖਾਣੀਆਂ, ਠੀਕ ਆ?
ਠੀਕ ਹੈ।
ਮੈਂ ਦਾਲ ਗਰਮ ਕਰ ਲਿਓ। ਤੈਂ ਚੂਰ ਕੇ ਖਾਣੀ ਕਿੱਦਾਂ?
ਮੈਂ ਹਲੇ ਰੁੱਕ ਕੇ ਖਾਣੀ ਆ।
ਓਕੇ ਓਕੇ, ਨਾ ਮੈਂ ਵੀ ਰੁੱਕ ਕੇ ਖਾਊਂਗਾ ਹੁਣ, ਇੱਕਦਮ ਉੱਪਰ ਥੋੜੀ ਖਾਇਆ ਜਾਣਾ ਯਾਰ। ਹੁਣ ਤਾਂ ਹਾਲੇ ਗੋਲ ਗੱਪੇ ਖਾ ਕੇ ਆਏ ਦਹੀਂ ਵਾਲੇ, ਨਾਲੇ ਫਿਰ ਉਹ ਖਾ ਲਿਆ, ਕੀ ਕਹਿੰਦੇ ਨੇ, ਸਪਰਿੰਗ ਰੋਲ। ਰੋਟੀ
ਥੋੜਾ ਜਿਹਾ ਕੋਠੇ ਤੇ ਘੁੰਮੀਏ ਨਾ ਆਪਾਂ।
ਰੋਟੀ ਰੋਟੀ ਖਾ ਕੇ ਘੁੰਮ ਲਿਓ ਫਿਰ, ਕੀ ਕਹਿੰਦੇ ਹੋ, ਹਨਾ? ਰੋਟੀ ਰੋਟੀ ਖਾ ਕੇ ਘੁੰਮਦੇ ਆ। ਤੇ ਬਾਕੀ ਬੱਬਿਓ ਤੁਸੀਂ ਵਲੋਗਾਂ ਨੂੰ ਯਾਰ ਪਿਆਰ ਦਿਆ ਕਰੋ, ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵਲੋਗ ਕਿੱਦਾਂ ਲੱਗਦੇ ਨੇ। ਤੇ ਬਾਕੀ ਵਲੋਗ ਕਰ ਦਈਏ ਮਨ ਐਂਡ ਫਿਰ।
ਹਾਂਜੀ।
ਤੇ ਠੀਕ ਹੈ ਮਿੱਤਰੋ, ਮਿਲਦੇ ਆ ਕਿਸੇ ਨਵੇਂ ਵਲੋਗ ਚ। Till then bye, take care, have a nice day. ਤੇ ਜੇ ਵਲੋਗ ਘੈਂਟ ਲੱਗੇ ਕਿਸੇ ਵੀ ਰੀਜ਼ਨ ਕਰਕੇ ਤਾਂ ਵਲੋਗ ਨੂੰ ਲਾਈਕ ਕਰ ਦਿਓ, ਕਮੈਂਟ ਕਰਕੇ ਸ਼ੇਅਰ ਕਰ ਦਿਓ ਆਪਣੇ ਯਾਰ ਦੋਸਤਾਂ ਮਿੱਤਰਾਂ ਨਾਲ, ਰਿਸ਼ਤੇਦਾਰਾਂ ਨਾਲ। ਤੇ ਮਿਲਦੇ ਕਿਸੇ ਨਵੇਂ ਵਲੋਗ ਚ। Till then bye, take care, bye bye bye.
Bye.